ਸੀ ਨਾ ਇਹ ਪ੍ਰਸ਼ਾਸਨ ਨੂੰ ਕਹਿ ਕੇ ਅਸੀਂ ਜ਼ੋਰ ਨਾਲ ਇਲੈਕਸ਼ਨ ਚਲਾ ਦਿਓ। ਸਾਡੇ ਸ਼ਹਿਰ ਦਾ ਨਹੀਂ ਕੋਈ ਸਾਡੇ ਨਾਲ ਆ ਕੇ ਬੋਲਿਆ ਸੀਗਾ। ਇਹ ਸੰਗਰੂਰ ਤੋਂ ਉਹ ਹੈ ਜਿਹੜਾ ਸੰਗਰੂਰ ਤੋਂ ਆ ਕੇ ਸਾਨੂੰ ਚਾਨਣੇ ਕਰਨ ਵਾਸਤੇ ਸਾਡੇ ਨਾਲ ਖੜ ਗਏ ਸੀ। ਅੱਜ ਇਹ ਫੇਰ ਆ ਕੇ ਸਾਨੂੰ ਜਗਾਉਣ ਵਾਸਤੇ ਆਏ ਨੇ। ਇੰਨੀ ਦੂਰ ਹਸਪੀਟਲ ਬੈਠੇ ਨੇ, ਘੱਟੋ ਘੱਟ ਤਿੰਨ ਚਾਰ ਸੌ ਦਾ ਇਕੱਠ ਹੈ ਉੱਥੇ, ਉਹ ਉੱਥੇ ਬੈਠੇ ਨੇ। ਅਗਲਾ ਪ੍ਰੋਗਰਾਮ ਦਵਾਂਗੇ ਤਾਂ ਇਦੋਂ ਵੱਡਾ ਦੇਵਾਂਗੇ। ਇਹਨੂੰ ਗੰਭੀਰਤਾ ਨਾਲ ਦੇਖਿਆ ਜਾਵੇ। ਇਹਦਾ ਜਿਹੜਾ ਦੁੱਧ ਦਾ ਦੁੱਧ ਹੈ, ਜਿਹੜਾ ਵੀ ਦੋਸ਼ੀ ਹੈ, ਜਿਹੜਾ ਵੀ ਦੋਸ਼ੀ ਹੈ ਉਹ ਤੇ ਕਾਰਵਾਈ ਕੀਤੀ ਜਾਵੇ। ਓਨਾ ਚਿਰ ਸਿਆਣੇ ਪ੍ਰਧਾਨ ਨੇ ਨਾ, ਪੁਰਾਣੇ ਪ੍ਰਧਾਨ ਸੀ, ਉਹਨਾਂ ਦੀ ਕਮੇਟੀ ਬਣਾ ਦਿਓ, ਉਹ ਚਲਾ ਲੈਣ। ਜਦੋਂ ਇਹ ਮਸਲਾ ਹੱਲ ਹੋ ਜੇ, ਮੁੰਡਾ ਆਪਣੀ ਪ੍ਰਧਾਨਗੀ ਕਰ ਲੈ, ਸਾਨੂੰ ਕੋਈ ਰੌਲਾ ਨਹੀਂ। ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੇਨਤੀ ਕੀਤੀ ਸੀ ਵੀ ਜਿਹੜਾ ਆ ਜੰਤਰ ਲਿਆਂਦਾ ਹੋਇਆ ਬੋਲਣ ਵਾਲਾ, ਇਹ ਜੰਤਰ ਆਪਾਂ ਤਾਂ ਹੀ ਥੱਲੇ ਰੱਖ, ਜੇ ਆਪਣੀ ਤਾਦਾਦ ਵੱਧ ਹੁੰਦੀ ਤੇ ਇਹ ਜੰਤਰ ਤੋਂ ਆਪਾਂ ਕੰਮ ਲੈਣਾ ਸੀ। ਲਵਾਂਗੇ ਜਿੰਨਾ ਚਿਰ ਅਸਲ ਦੋਸ਼ੀਆਂ ਨੂੰ ਪਿੱਛੇ ਨਹੀਂ ਕੀਤਾ ਜਾਂਦਾ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਜਿਸ ਤਰ੍ਹਾਂ ਆਪਾਂ ਇੱਥੋਂ ਮੰਗ ਰੱਖ ਰਹੇ ਆ ਵੀ ਜਿਹੜਾ ਪ੍ਰਧਾਨ, ਇਹ ਸਾਰੀ ਸੰਸਥਾ ਪਹੁੰਚੀ ਹੈ, ਸਤਿੰਦਰ ਸੈਣੀ ਜੀ ਜਿਹੜੇ ਮੌਜੂਦਾ ਐਮਸੀ ਨੇ ਸੰਗਰੂਰ ਤੋਂ, ਸੰਗਰੂਰ।
ਸਾਈਡ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਅਸੀਂ ਇੱਕ ਪੋਸਟ ਪਾਈ ਵੀ ਭਗਵੰਤ ਮਾਨ ਨੂੰ ਲਿਖਿਆ ਵੀ ਇਹਦੇ ਇਮੀਡੀਏਟ ਇਹ ਤੋਂ ਜੋ ਅਸਤੀਫਾ ਇਹਦਾ ਲਿਆ ਜਾਵੇ ਨਰਿੰਦਰ ਕੌਰ ਭਰਾਜ ਦਾ। ਤੇ ਉਸ ਤੋਂ ਬਾਅਦ ਜਿਉਂ ਜਿਉਂ ਅੱਗੇ ਦਿਨ 'ਚ ਗੱਲਾਂ ਚੱਲਦੀਆਂ ਰਹੀਆਂ।
ਗੋਲਡੀ, ਇਹ ਕਿਸ ਸੰਬੰਧ ਵਿੱਚ ਅੱਜ ਧਰਨਾ ਜਿਹੜਾ ਲਾਇਆ ਗਿਆ ਡੀਐਸਪੀ ਦਫ਼ਤਰ, ਕੀ
ਅੱਜ ਜਿਹੜਾ ਅਸੀਂ ਸਾਰੇ ਟਰਾਂਸਪੋਰਟਰ ਭਾਈ ਭਾਈਚਾਰਾ ਇਕੱਠਾ ਹੋਇਆ ਹੈ, ਪਿੱਛੇ ਸਾਡੇ ਟਰੱਕ ਯੂਨੀਅਨ ਦੀ ਇੱਕ ਚੋਣ, ਚੋਣ ਤਾਂ ਨਹੀਂ ਕਹੀ ਜਾਂਦੀ, ਧੱਕੇ ਨਾਲ ਥੋਪਿਆ ਪ੍ਰਧਾਨ, ਉਹਦੇ ਸੰਬੰਧ ਅਸੀਂ ਅੱਜ ਧਰਨਾ ਲਾਇਆ। ਸਾਡਾ ਇੱਕ ਭਰਾ ਕਾਕਾ ਫੱਗੂ ਵਾਲਾ, ਜਿਸ ਨੇ ਸਾਰਿਆਂ ਨੇ ਦੇਖਿਆ ਉਹ ਪਿੱਛੇ ਮੀਡੀਆ ਤੇ ਉਹਨੇ ਇੱਕ ਵੀਡੀਓ ਪਾਈ, ਮੌਜੂਦਾ ਜੋ ਸਾਡੀ ਐਮਐਲਏ ਹੈ ਨਰਿੰਦਰ ਕੌਰ ਭਰਾਜ, ਉਹ ਤੇ ਬਲੇਮ ਲਾਇਆ ਵੀ ਮੈਂ ਉਹਨਾਂ ਨੂੰ ਤੀਹ ਲੱਖ ਰੁਪਇਆ ਦਿੱਤਾ ਤੇ ਉਹਨਾਂ ਨੇ ਮੈਨੂੰ ਪ੍ਰਧਾਨ ਬਣਾਉਣ ਦਾ ਵਾਅਦਾ ਕੀਤਾ। ਇਹ ਕਾਕਾ ਉਹ ਹੈ ਜੋ ਬਹੁਤ ਸਮ ਲੰਬੇ ਸਮੇਂ ਤੋਂ ਆਮ ਪਾਰਟੀ ਦੇ ਨਾਲ ਸੇਵਾ ਕਰਦਾ ਰਿਹਾ। ਮੈਡਮ ਨਰਿੰਦਰ ਕੌਰ ਭਰਾਜ ਦੀ ਇਲੈਕਸ਼ਨ 'ਚ ਇਹਨੇ ਦਿਨ ਰਾਤ ਇੱਕ ਕੀਤਾ। ਮੈਨੂੰ ਆ ਹੁਣ ਆ ਬਾਈ ਉਹਦੇ ਬ੍ਰਦਰ ਖੜੇ ਦੱਸ ਰਹੇ ਸੀ ਵੀ ਮੈਡਮ ਨੇ ਜਿਹੜੀ ਸਾਨੂੰ ਅੱਜ ਐਂ ਪੁੱਛ ਰਹੀ ਹੈ ਤੀਹ ਲੱਖ ਕਿੱਥੋਂ ਆਇਆ, ਇਹ ਮੈਡਮ ਨੇ ਸਾਰੀ ਚੋਣ ਸਾਡੀ ਗੱਡੀਆਂ ਤੇ ਲੜੀ ਹੈ। ਇਹ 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 ਉਹ ਪਰਿਵਾਰ ਹੈ ਜਿਹੜਾ ਪਰਿਵਾਰ ਸਮੇਂ-ਸਮੇਂ ਤੇ ਹਰ ਦੁੱਖ ਸੁੱਖ 'ਚ ਜਦ ਵੀ ਕੋਈ ਭੀੜ ਕਿਤੇ ਵੀ ਆਈ ਹੈ, ਮੂਹਰੇ ਹੋ ਕੇ ਇਹ ਪਰਿਵਾਰ ਮੈਂ ਸਹਾਇਤਾ ਦਿੰਦਾ ਰਿਹਾ। ਜਿਨ੍ਹਾਂ ਨੂੰ ਅੱਜ ਇਹ ਸਵਾਲ ਕੀਤਾ ਜਾ ਰਿਹਾ ਨਾ, ਅੱਜ ਇਹ ਸਵਾਲ ਨਹੀਂ ਹੈ ਤੀਹ ਲੱਖ ਆਇਆ ਕਿੱਥੋਂ, ਸਵਾਲ ਤਾਂ ਇਹ ਹੋਣਾ ਚਾਹੀਦਾ ਜਿਹੜਾ ਕਾਕਾ ਬਲੇ ਉਹ ਤਾਂ ਉਹ ਕਹਿ ਰਿਹਾ ਨਾ, ਉਹ ਤਾਂ ਦੱਸ ਦੂ ਤੀਹ ਲੱਖ ਕਿੱਥੋਂ ਆਇਆ। ਗੱਲ ਤਾਂ ਇਹ ਹੈ ਤੀਹ ਲੱਖ ਜਿਹੜਾ ਉਹ ਕਹਿ ਰਿਹਾ ਵੀ ਡੇਢ ਮਹੀਨਾ ਇਹਨਾਂ ਦੀ ਕੋਠੀਆਂ 'ਚ ਰੁਲਦਾ ਰਿਹਾ, ਉਹ ਤੀਹ ਲੱਖ ਕਿਹਦੇ ਕਿਹਦੇ ਲਵੇ ਗਿਆ, ਉਹਦੀ ਹੋਣੀ ਚਾਹੀਦੀ ਹੈ, ਉਹਨਾਂ ਦੇ ਪਰਚਾ ਹੋਣਾ ਚਾਹੀਦਾ। ਤੇ ਜਿਹੜਾ ਉਦੋਂ ਬਾਅਦ ਉਹ ਪਚਵੰਜਾ ਪਚਵੰਜਾ, ਮੇਰੀ ਗੱਲ ਸੁਣ ਲਓ ਗਰਗ ਸਾਹਿਬ, ਮੈਂ ਦੋ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦਊਂ, ਮੈਨੂੰ ਪਤਾ ਸੀ ਸਵਾਲ ਪੁੱਛਣਾ ਹੈ। ਪਚਵੰਜਾ ਲੱਖ ਦਾ ਜਿਹੜਾ ਉਹਨਾਂ ਨੇ ਬਲੇਮ ਲਾਇਆ, ਉਹ ਤੇ ਆ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਅੱਜ ਕੁਝ ਪ੍ਰਧਾਨ ਮੀਡੀਆ ਤੇ ਮੈਂ ਦੇਖੇ ਸੀਗੇ, ਉਹ ਕਹਿ ਰਹੇ ਨੇ ਜੀ ਅਸੀਂ ਪ੍ਰਧਾਨਾਂ ਨੇ ਰਲ ਕੇ ਪ੍ਰਧਾਨ ਬਣਾਤਾ ਜੀ। ਜਿਹੜੇ ਪ੍ਰਧਾਨ ਰਲ ਕੇ ਬਣਾਉਣ ਵਾਲੇ ਸੀ ਨਾ, ਉਹ ਤਾਂ ਥਾਣਿਆਂ 'ਚ ਬੈਠੇ ਸੀ, ਸਿਰਫ ਦੋ ਬੰਦੇ ਸੀ, ਉਹ ਉਹਨਾਂ ਨੇ ਉਹਦੇ ਹਾਰ ਪਾ ਕੇ ਉਹਨੂੰ ਪ੍ਰਧਾਨ ਬਣਾਤਾ। ਦੇਖੋ ਅੱਜ ਵੀ ਦੇਖੋ ਕਿਤੇ ਗਏ ਨਹੀਂ ਉਹ, ਜਿੰਨੇ ਪ੍ਰਧਾਨ ਨੇ ਆ ਕੇ ਕਹਿ ਦੇਣ ਵੀ ਅਸੀਂ ਇਹ ਮੁੰਡੇ ਦੀ ਅਸੀਂ ਪ੍ਰਧਾਨਗੀ ਦੀ ਮੀਟਿੰਗ 'ਚ ਬੈਠੇ ਹਾਂ, ਜਾਂ ਭਰਾਜ ਨੇ ਪਰਚੀਆਂ ਨਹੀਂ ਪਾਈਆਂ, ਜਾਂ ਪ੍ਰਧਾਨ ਭਰਾਜ ਦੀ ਕੋਠੀ 'ਚੋਂ ਨਹੀਂ ਬਣਦਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਦੀ ਧਰਤੀ ਹੈ, ਛੱਡ ਦੇ ਗੱਲਾਂ ਬੀਬੀ, ਆ ਗੁਰੂ ਘਰ ਆ ਕੇ ਕਹਿ ਦੇ ਵੀ ਮੇਰਾ ਇਸ ਪ੍ਰਧਾਨਗੀ 'ਚ ਜਾਂ ਇਹ ਪ੍ਰਧਾਨ ਬਣਾਉਣ 'ਚ ਮੇਰਾ ਕੋਈ ਹੱਥ ਨਹੀਂ, ਅਸੀਂ ਮੰਨ ਜਾਂਗੇ। ਸੋ ਪ੍ਰਸ਼ਾਸਨ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਨੂੰ ਨਹੀਂ ਪਤਾ ਕੌਣ ਗੁਨੇਗਾਰ ਹੈ ਕੌਣ ਨਹੀਂ, ਸਾਨੂੰ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਚਾਹੀਦਾ ਹੈ।
ਕੌਣ ਦੀ ਜੀ? ਇਹਨਾਂ ਨੇ ਗੁਰੂ ਘਰ ਚ ਆ ਕੇ ਵੀ ਝੂਠੀ ਸਹੁੰ ਖਾ ਜਾਣੀ ਹੈ ਤਾਂ ਵਹਿਮ ਆਪਾਂ ਨੂੰ। ਗੁਟਕਾ ਸਾਹਿਬ ਦੀ ਸਹੁੰ ਤਾਂ ਖਾ ਕੇ ਮੁੱਕਰ ਗਏ ਹੋ, ਇਸ ਤੋਂ ਵੱਧ ਕੀ ਹੋਣਾ?
ਪਰ ਇਹ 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 ਵੀ ਹੈ ਜੀ, ਇਹ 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 ਵੀ ਦੇਖੋ ਇੱਕ ਵੱਡੀ ਗੱਲ ਆ, ਵੀਰ ਨੇ ਮੈਨੂੰ ਯਾਦ ਦਵਾਤਾ, ਮੈਨੂੰ ਪਹਿਲਾਂ ਵੀ ਪਤਾ ਲੱਗਿਆ ਵੀ ਇਹ ਵੀ ਸਹੁੰ ਵੀ ਪੁੱਤ ਦੀ ਗੁਰੂ ਦੀ ਇਹ ਮਿੰਟ 'ਚ ਖਾ ਜਾਂਦੇ ਨੇ।
ਜਿਹੜਾ ਜਿਹੜਾ ਜਿਹੜੀ ਐਮਐਲਏ ਪੈਸੇ ਪਿੱਛੇ ਆਪਦੇ ਜਵਾਕ ਦੀ ਸਹੁੰ ਖਾ ਸਕਦੀ ਹੈ, ਉਹਨੂੰ ਗੁਰੂ ਘਰ ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ ਹਾਂ, ਸੋ ਇਸ ਕਰਕੇ
ਪੈਸਾ ਚੀਜ਼ ਐਸੀ ਹੈ, ਵੱਡੇ ਵੱਡੇ ਨੂੰ ਅੰਨਾ ਕਰ ਦਿੰਦਾ।
ਇਹ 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 ਪਾਵਰ 'ਚ ਪੈਸੇ 'ਚ ਇਹ ਅੰਨੇ ਹੋਏ ਹੋਏ ਨੇ। ਜਿਹੜੇ ਇਹ ਟਰਾਂਸਪੋਰਟ ਹੈ, ਛੋਟੀਆਂ ਛੋਟੀਆਂ ਗੱਡੀਆਂ ਵਾਲੇ ਨੇ, ਛੋਟੇ ਛੋਟੇ ਟਰਾਂਸਪੋਰਟਰ ਨੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਤਾਂ ਅਗਰ ਗੱਲ ਕਰੀਏ, ਜਿਹੜਾ ਪਰਚੀ ਕਲਚਰ ਦਾ ਸਿਸਟਮ ਚਾਲੂ ਹੋਇਆ, ਅਕਾਲੀ ਦਲ ਦਾ ਦੇਣਾ ਕਹਿੰਦੇ।
ਹਾਂ ਹਾਂ ਬਿਲਕੁਲ, ਮੈਂ ਤਾਂ ਆਪ ਕਹਿ ਰਿਹਾ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਤੁਸੀਂ ਗੱਲ ਅਧੂਰੀ ਕੀਤੀ ਹੈ। ਮੈਨੂੰ ਪਤਾ ਸੀ ਤੁਸੀਂ ਜਵਾਬ ਸਵਾਲ ਕਰਨਾ ਹੈ। ਅਕਾਲੀ ਦਲ ਨੇ ਕਦੇ ਵੀ ਕੋਠੀ 'ਚ ਬਹਿ ਕੇ ਪ੍ਰਧਾਨ ਨਹੀਂ ਬਣਾਇਆ ਸੀ। ਗੁਰਤੇਜ ਸਿੰਘ ਝਨੇੜੀ ਪ੍ਰਧਾਨ ਬਣੇ ਸੀ ਪਹਿਲੀ ਵਾਰ, ਜਿਹੜਾ ਅਕਾਲੀ ਦਲ ਨੇ ਬਣਾਏ ਸੀ। ਆਹ ਪੁਰਾਣੇ ਟਰਾਂਸਪੋਰਟਰ ਚਾਚੇ ਹੋਰੀ ਖੜੇ ਨੇ, ਪੰਦਰਾਂ ਮੀਟਿੰਗਾਂ ਹੋਈਆਂ ਸੀ ਚੁਬਾਰੇ 'ਚ, ਆ ਸਾਰੇ ਟਰਾਂਸਪੋਰਟਰ ਪੰਦਰਾਂ ਮੀਟਿੰਗਾਂ 'ਚ ਜਦ ਜਿੰਨਾ ਚਿਰ ਸਹਿਮਤੀ ਨਹੀਂ ਨਾ ਹੋਈ ਸੀ, ਗੁਰਤੇਜ ਸਿੰਘ ਝਨੇੜੀ ਪ੍ਰਧਾਨ ਨਹੀਂ ਐਲਾਨੇ ਗਏ ਸੀ। ਜਿੱਦਣ ਸਹਿਮਤੀ ਹੋਈ, ਭਾਈਚਾਰੇ 'ਚ ਬਹਿ ਕੇ ਹਮੇਸ਼ਾ ਪ੍ਰਧਾਨ ਬਣਦਾ ਰਿਹਾ। ਐਮਐਲਏ ਦੀਆਂ ਕੋਠੀਆਂ 'ਚ ਪ੍ਰਧਾਨ ਇਹ ਪਹਿਲੀ ਵਾਰ ਬਣਿਆ।
ਪ੍ਰਧਾਨ ਬਣਾਇਆ ਗਿਆ, ਜਦੋਂ ਸਰੋਪਾ ਪਾਣਾ ਸੀਗਾ ਉਸ ਸਮੇਂ ਮਨਜੀਤ ਸਿੰਘ ਜਿਹੜੇ ਮੌਜੂਦ ਨਹੀਂ ਸੀਗੇ, ਮੌਕੇ ਤੇ ਆ ਕੇ ਗੱਲ ਕਰਦੇ, ਜਦੋਂ ਪ੍ਰਧਾਨ ਬਣ ਚੁੱਕੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਹੰਗਾਮਾ ਕਰਨਾ।
ਤੁਸੀਂ ਮੇਰੀ ਗੱਲ ਸੁਣੋ, ਜਦੋਂ ਉਹ ਕਾਕੇ ਨੂੰ ਕੋਠੀ ਬੁਲਾ ਕੇ, ਕਾਕਾ ਇਹੀ ਕਹਿ ਰਿਹਾ ਨਾ, ਮਹੀਨਾ ਤਾਂ ਮੈਨੂੰ ਲਾਰਿਆਂ 'ਚ ਰੱਖਿਆ, ਉਦੋਂ ਬਾਅਦ ਇੱਕ ਦਿਨ ਪਹਿਲਾਂ ਮੈਨੂੰ ਕੋਠੀ ਬੁਲਾ ਕੇ ਕਹਤਾ ਵੀ ਕਾਕੇ ਮੇਰੀ ਮਜਬੂਰੀ ਆ, ਮੈਂ ਤੈਨੂੰ ਪ੍ਰਧਾਨ ਨਹੀਂ ਬਣਾ ਸਕਦੀ। ਉਹ ਕਿਹੜੇ ਮੂੰਹ ਨਾਲ ਆਉਂਦਾ ਯਾਰ ਉਹ ਬੰਦਾ? ਦੇਖੋ, ਉਹ ਜਿਹਦਾ ਪੋਲੀਟੀਕਲ ਬੰਦਾ ਹੁੰਦਾ ਉਹ ਇਹ ਚੱਲ ਜਾਂਦਾ, ਉਹ ਇੱਕ ਦੇਸੀ ਆਮ ਬੰਦਾ ਯਾਰ, ਉਹ ਉਹ ਬੰਦਾ ਇੰਨੀ ਨਮੋਸ਼ੀ ਹੋ ਗਈ ਵੀ ਉਹਨੂੰ ਇਹ ਨੌਬਤ ਆ ਗਈ। ਜੇ ਉਹ ਬੰਦਾ ਮਾੜਾ ਮੋਟਾ ਧੜੱਲੇ ਵਾਲਾ ਹੁੰਦਾ, ਪੋਲੀਟੀਕਲ ਬੰਦਿਆਂ ਦੀ ਦਾਅ ਪੇਚ ਜਾਣਦਾ ਹੁੰਦਾ ਨਾ, ਤਾਂ ਉਹ ਵਿਚਾਲੇ ਆ ਕੇ ਬਹਿੰਦਾ, ਰੌਲਾ ਪਾਉਂਦਾ, ਪਰ ਉਹ ਭੋਲਾ ਬੰਦਾ ਸੀ। ਉਹ ਬੰਦਾ ਇਹਨਾਂ ਦੀਆਂ ਗੱਲਾਂ 'ਚ ਆ ਗਿਆ। ਮੈਡਮ ਨੇ ਉਹਨੂੰ ਰਾਤ ਬੁਲਾ ਕੇ ਕਹਿਤਾ ਸੀ, ਜੇ ਉਹ ਆ ਕੇ ਰੌਲਾ ਪਾਉਂਦਾ ਨਾ, ਜਿਵੇਂ ਪਹਿਲਾਂ ਪ੍ਰਧਾਨ ਪੰਜ ਥਾਣੇ 'ਚ ਬੈਠੇ ਸੀਗੇ, ਛੇ ਮਹੀਨੇ ਨੂੰ ਬਿਠਾ ਲੈਂਦੇ, ਕੀ ਕਰਦੇ ਜੀ? ਹੁਣ ਇਹ ਅਸੀਂ ਜਿੰਨੇ ਬੈਠੇ ਆ, ਆ ਗਏ ਹਿੱਟ ਲਿਸਟ 'ਚ ਸਾਡੇ ਵਾਲਾ ਵੀ ਉਹ ਪਲੰਦੇ ਤਿਆਰ ਹੋਣਗੇ, ਪਰ ਸਾਨੂੰ ਕੋਈ ਗੱਲ ਨਹੀਂ, ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਪਰ ਇਹ ਇਹ ਚੀਜ਼ ਦਾ ਜਿਹੜਾ ਇਨਸਾਫ ਦਵਾਇਆ ਜਾਵੇ। ਪਹਿਲੀ ਤਾਂ ਵੀਰ ਜੀ ਮੰਗ ਸਾਡੀ ਇਹ ਹੈ ਵੀ ਜਿਹੜੀ ਇਹ ਪ੍ਰਧਾਨਗੀ ਦੀ ਚੋਣ ਹੋਈ ਹੈ, ਇਹਨੂੰ ਰੱਦ ਕੀਤਾ ਜਾਵੇ। ਇਹਨੂੰ ਜਿਹੜੇ ਪ੍ਰਧਾਨ ਪੁਰਾਣੇ ਨੇ, ਸੀਨੀਅਰ ਨੇ, ਉਹ ਆਪਣੀ ਇੱਕ ਕਮੇਟੀ ਬਣਾ ਲੈਣ। ਉਹ ਕਮੇਟੀ ਬਣਾ ਕੇ ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਉਹ ਯੂਨੀਅਨ ਦੀ ਬਾਗਡੋਰ ਸਾਂਭਣ। ਉਦੋਂ ਬਾਅਦ ਜਦੋਂ ਇਹਦਾ ਇਨਸਾਫ ਮਿਲ ਗਿਆ ਆਪਰੇਟਰਾਂ ਨੂੰ, ਸਾਨੂੰ ਨਹੀਂ ਕੋਈ ਮਤਲਬ, ਭਾਵੇਂ ਪ੍ਰਧਾਨ ਇਹਨੂੰ ਹੀ ਬਣਾ ਦੇਣ, ਕਿਸੇ ਹੋਰ ਨੂੰ ਬਣਾ ਦੇਣ, ਸਾਨੂੰ ਤਾਂ ਇਹਦੇ ਇਨਸਾਫ ਚਾਹੀਦਾ।
ਜੀ।
ਗੁਰਮੀਤ ਸਿੰਘ ਜੀ।
ਹਾਂ, ਕੀ ਮਸਲਾ ਲੈ ਕੇ ਅੱਜ ਜਿਹੜੀ ਤੁਸੀਂ ਧਰਨਾ ਲਾਇਆ ਹੈਗਾ?
ਇਹ ਧਰਨਾ ਤਾਂ ਇਹ ਮੈਟਰ ਤਾਂ ਇਹ ਹੈ ਜੀ, ਦੇਖੋ ਨਾ ਤਾਂ ਕੋਈ ਸਾਡੇ ਸਾਹਮਣੇ ਹਿਸਾਬ ਕਿਤਾਬ ਹੋਇਆ। ਜਦੋਂ ਹਿਸਾਬ ਕਿਤਾਬ ਹੋਇਆ ਮੀਡੀਆ ਦੇ ਕੈਮਰੇ ਬੰਦ ਸੀ, ਜਦੋਂ ਗੁਰਤੇਜ ਬੋਲਿਆ ਉਦੋਂ ਔਨ ਕਰਾਏ ਗਏ ਨੇ। ਇੱਕ ਵੀ ਬੰਦਾ ਕਹਿ ਕੇ ਦਿਖਾਵੇ ਉਰੇ ਵੀ ਕਿਸੇ ਨੇ ਹਿਸਾਬ ਕਿਤਾਬ ਸੁਣਿਆ ਜਾਂ ਤੁਹਾਡੇ ਕੋਲੇ ਕੋਈ ਵੀਡੀਓ ਹੋਵੇ ਵੀ ਹਿਸਾਬ ਕਿਤਾਬ ਹੋਇਆ ਜਾਂ ਨਹੀਂ ਹੋਇਆ। ਦੋ ਕਰੋੜ ਦਾ ਘਪਲਾ ਹੋ, ਉਹ ਘਪਲਾ ਦੱਬਣ ਦੇ ਮਾਰਿਆਂ ਨੇ ਤਾਂ ਇਹਨਾਂ ਨੇ ਇਹ ਕੁਝ ਕਰਿਆ।
ਉਹ ਕਹਿੰਦੇ ਵੀ ਕਾਕਾ ਜੀ ਸਾਡੇ ਲਵੇ ਆਉਂਦੇ, ਅਸੀਂ ਸੋਚਦੇ ਕੁਛ, ਸਾਡੇ ਲਵੇ ਆ ਕੇ ਨਹੀਂ ਖੜੇ ਜਾਂ ਸਾਡੇ ਨਾਲ ਗੱਲ ਕਰਦੇ ਆ।
ਜਦੋਂ ਕਾਕਾ ਜੀ ਨੂੰ ਇੱਕ ਵਾਰ ਮਨਾ ਹੀ ਕਰਿਆ ਗਿਆ ਜੀ, ਫਿਰ ਕਾਕਾ ਜੀ ਨੇ ਦੁਬਾਰੇ ਕੀ ਕਰਨਾ ਆਉਣਾ? ਜਦੋਂ ਕਿਸੇ ਦੀ ਸੁਣਨੀ ਨਹੀਂ ਫਿਰ ਆਉਣ ਦਾ ਫਾਇਦਾ ਹੀ ਨਹੀਂਗਾ।
ਉਹ ਕਹਿੰਦੇ ਕਾਕਾ ਜੀ ਵੀ ਕੋਈ ਐਡੀ ਮਿਹਨਤ ਨਹੀਂ ਕਰ ਰਹੇ ਸੀ, ਵਿੱਕੀ ਬਾਜਵਾ ਜੀ ਵੀ ਕਾਫੀ ਮਿਹਨਤ ਕਰ ਰਹੇ ਸੀ।
ਚਲੋ ਜੀ, ਜਦੋਂ ਸਾਡੀਆਂ ਕਾਰਾਂ 'ਚ ਵੋਟਾਂ ਮੰਗਣ ਜਾਂਦੇ ਸੀ ਉਦੋਂ ਕਿਹੜਾ ਉਹ ਮਿਹਨਤ ਕਰਦੇ ਸੀ? ਉਦੋਂ ਵੀ ਕਾਰੇ ਚਲਾਉਂਦੇ ਸੀ ਉਹ ਤਾਂ, ਉਦੋਂ ਨਾਲ ਲੈ ਕੇ ਜਾਇਆ ਕਰਦੇ, ਘਰੇ ਜਵਾਬ ਦੇ ਦਿੰਦੇ। ਤੁਹਾਨੂੰ ਹੋਰ ਕਾਰ ਦਿੰਦਾ ਵੀ ਕੌਣ ਸੀ? ਇਹ ਤਾਂ ਕਹਿਣ ਦੀਆਂ ਗੱਲਾਂ ਆ ਜਾਂਦੀਆਂ ਨੇ ਜੀ ਵੀ ਮਿਹਨਤ ਨਹੀਂ ਕਰੀ ਫਲਾਣੇ, ਫਿਰ ਦਿੱਲੀ ਕੀ ਕਰਨ ਬੁਲਾਉਂਦੇ ਸੀ ਉਹਨਾਂ ਨੂੰ? ਬਾਅਦ 'ਚ ਉਹਦੇ ਤੇ ਬਲਾਮ ਲਾਤਾ ਜੀ, ਅਸੀਂ ਤਾਂ ਦਿੱਲੀ ਬੁਲਾਇਆ ਨਹੀਂ ਜੀ, ਉਹ ਤਾਂ ਗੁਰਮੇਲ ਦਾ ਬੰਦਾ ਸੀ, ਗੁਰਮੇਲ ਨੇ ਬੁਲਾਇਆ ਸੀ।
ਯਾਰ ਮਗਰ ਨੂੰ ਜੀ।
ਇਹ ਤਾਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਜੀ। ਐਡਾ ਕੋਈ ਬੌਲਾ ਤੁਸੀਂ ਦੇਖਿਆ ਕਿਸੇ ਨਾਲ ਫੋਟੋ ਦੀ ਹੋਰ? ਇਹ ਤਾਂ ਸਭ ਆਵਾਜ਼ ਦਬਾਈ ਜਾਂਦੀ ਆ। ਇਹ ਤਾਂ ਦੋ ਕੁ ਪ੍ਰਧਾਨ ਉੱਥੇ ਬਾਗੇ, ਉਹਨਾਂ ਨੇ ਕਹਿਤਾ ਜੀ ਹਾਂ ਅਸੀਂ ਮੌਜੂਦਾ ਜੀ, ਅਸੀਂ ਸਾਬਕਾ ਪ੍ਰਧਾਨ ਆ ਜੀ, ਸਾਡੀ ਸਹਿਮਤੀ ਨਾਲ ਬਣ ਗਿਆ। ਇੱਕ ਵੀ ਦੂਜਾ ਪ੍ਰਧਾਨ ਇੱਥੇ ਲਾਈਵ ਹੋ ਕੇ ਦੱਸੇ ਵੀ ਤੂੰ ਉੱਥੇ ਹੈਗਾ ਸੀ ਜਾਂ ਤੇਰੀ ਮਰਜ਼ੀ ਨਾਲ ਹੋ ਗਿਆ। ਇਹਦਾ ਜਿਹੜਾ ਘਪਲਾ ਸੀ ਦੋ ਕਰੋੜ ਦਾ, ਉਹਨਾਂ ਨੇ ਉਹ ਦੱਬਣਾ ਸੀ, ਉਹ ਦਬ ਗਿਆ। ਬਾਕੀ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਵੀ ਹਿਸਾਬ 'ਚ ਕੀ ਕਰਿਆ ਕੀ ਧਰਿਆ।
ਹਾਂ, ਪਾਰਟੀ ਲੈਵਲ ਤੇ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਕਿਸੇ ਵੀ ਤੁਹਾਡੇ ਨਾਲ ਸੰਪਰਕ ਕੀਤਾ?
ਨਹੀਂ ਜੀ ਨਹੀਂ, ਸਾਡੇ ਨਾਲ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ ਜੀ, ਕੋਈ ਨਹੀਂ ਕੀਤਾ।
ਤੁਹਾਡੇ ਨਾਲ ਕੋਈ ਦੁੱਖ ਸਾਂਝਾ ਕੀਤਾ ਕਿਸੇ ਨੇ? ਹਾਂ, ਤੇ ਹੁਣ ਜੇਕਰ ਗੱਲ ਕਰੀਏ ਕਾਕਾ ਜੀ ਦੀ ਸਹਾਇਤਾ ਦੇ ਕੀ ਹਾਲਾਤ?
ਉਹ ਤਾਂ ਜੀ ਹਲੇ ਦੇਖੋ ਬੇਹੋਸ਼ ਨੇ ਉਹ ਤਾਂ, ਉਹਨਾਂ ਦਾ ਨਾ ਤਾਂ ਉਹ ਬੋਲ ਸਕਦੇ ਨੇ, ਉਹ ਤਾਂ ਇਕੱਲੀਆਂ ਅੱਖਾਂ ਖੋਲ੍ਹਦੇ ਨੇ, ਬੰਦ ਕਰ ਲੈਂਦੇ ਨੇ। ਇਹ ਤਾਂ ਜੀ ਹੁਣ ਮੌਕੇ ਤੇ ਆ, ਦੇਖੋ ਜੇ ਉਹਨੂੰ ਕੁਝ ਹੁੰਦਾ ਤਾਂ ਕੁਝ ਵੀ ਸਾਨੂੰ ਕਰਨਾ ਪਵੇ, ਚਾਹੇ ਜੋ ਮਰਜ਼ੀ ਕਰਨਾ ਪੈ ਜੇ, ਅਸੀਂ ਇਹਨਾਂ ਨੂੰ ਤਾਂ ਜੇਲ੍ਹ 'ਚ ਸਿੱਟ ਕੇ ਹਟਾਂਗੇ। ਇਹ ਜਿਹੜੇ ਪੰਜ ਬੰਦੇ ਨੇ ਇਹਨਾਂ ਦੇ ਪਰਚੇ ਕਰਾਉਣੇ ਹੀ ਕਰਾਉਣੇ ਨੇ।
ਤੇ ਅਸਲ ਮੇਨ ਮਕਸਦ ਕੀ ਰਹਿ ਗਿਆ ਜੀ ਹੁਣ ਆਪਣਾ ਜਿਹੜੇ?
ਮੇਨ ਮਕਸਦ ਤਾਂ ਇਹੀ ਰਹਿ ਗਿਆ ਜੀ ਬਸ ਵੀ ਸਾਨੂੰ ਸਾਨੂੰ ਇਨਸਾਫ ਚਾਹੀਦਾ, ਜਿਹੜੀ ਗੱਲ ਹੋਈ ਹੈ ਨਾ।
ਉਹ।
ਮੇਰਾ ਨਾਮ ਹੈ ਸਤਿੰਦਰ ਸਾਹਨੀ। ਸਾਡੀ ਸਾਰੀ ਟੀਮ ਹੈ, ਸਾਡੀ ਐਨ ਜੀ ਓ ਇੱਕ ਨੋਬਲ ਹੈਲਪਿੰਗ ਹੈਂਡਸ ਫਾਊਂਡੇਸ਼ਨ, ਜੋ ਇੱਦਾਂ ਦੇ ਧੱਕਿਆਂ ਦੇ ਖਿਲਾਫ, ਇੱਦਾਂ ਦੇ ਗਲਤ ਕੰਮਾਂ ਦੇ ਖਿਲਾਫ ਅਸੀਂ ਹਮੇਸ਼ਾ ਲੜਦੇ ਆ ਰਹੇ ਹਾਂ, ਲੜਦੇ ਸੰਘਰਸ਼ ਕਰਦੇ ਆ ਰਹੇ ਹਾਂ।
ਅਹ ਕਿਸ ਮਕਸਦ ਨੂੰ ਲੈ ਕੇ ਜਿਹੜਾ ਧਰਨਾ ਲਾਇਆ ਗਿਆ ਡੀਐਸਪੀ?
ਧਰਨਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵਜੇ ਤੋਂ ਬਾਅਦ ਜਦੋਂ ਦੀਆਂ ਆਪਣੇ ਵੀਡੀਓ ਚੱਲ ਰਹੀਆਂ ਸੀਗੀਆਂ ਵੀ ਇੱਕ ਭਵਾਨੀਗੜ੍ਹ ਦੇ ਟਰੱਕ ਆਪਰੇਟਰ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਬੜੀ ਦੁੱਖਦਾਇਕ, ਮਤਲਬ ਕਿ ਬੜੀ ਮੰਦਭਾਗੀ ਘਟਨਾ ਜੋ ਕੱਲ੍ਹ ਵਾਪਰੀ ਹੈ। ਅਸੀਂ ਕਿਸੇ ਬਹੁਤ ਜ਼ਰੂਰੀ ਕੰਮ ਦੇ ਵਿੱਚ ਕਿਤੇ ਬਿਜੀ ਸੀਗੇ, ਸਾਰੇ ਕੰਮ ਛੱਡ ਕੇ ਨਾਲ ਦੀ ਨਾਲ ਅਸੀਂ ਇਸ ਗੱਲ ਇਸ ਗੱਲ ਹੋ ਗਏ ਵੀ ਕੀ ਹੋ ਗਿਆ ਇਹ। ਨਾਲ ਦੀ ਨਾਲ ਅਸੀਂ ਨੇ ਜੋ ਵੀਡੀਓ ਚੱਲ ਰਹੀਆਂ ਸੀ ਉਹ ਸ਼ੇਅਰ ਕੀਤੀਆਂ, ਭਗਵੰਤ ਮਾਨ ਤੋਂ ਇਹਦੇ ਨਰਿੰਦਰ ਕੌਰ ਭਰਾ ਦੇ ਅਸਤੀਫੇ ਦੀ ਮੰਗ ਕੀਤੀ ਇਹਨਾਂ ਉੱਪਰ ਹੈਡਿੰਗ ਪਾ ਕੇ। ਫਿਰ ਅਸੀਂ ਕੱਲ੍ਹ ਸ਼ਾਮ ਨੂੰ ਅਸੀਂ ਵਿਚਾਰ ਕੀਤਾ ਵੀ ਅਸੀਂ ਸਾਰੇ ਸਾਥੀ ਆਪਣੀ ਸੰਸਥਾ ਵੱਲੋਂ ਸਾਰੇ ਮਿਲ ਕੇ ਇੱਕ ਭਵਾਨੀਗੜ੍ਹ ਦੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਅੱਗੇ ਇਹਨਾਂ ਤੋਂ ਮੰਗ ਕਰੀਏ, ਧਰਨਾ ਲਾਈਏ ਵੀ ਇਸ ਜੋ ਇੱਥੇ ਦਾ ਫੱਗੂ ਵਾਲੇ ਦਾ ਮਨਜੀਤ ਸਿੰਘ ਕਾਕਾ ਜੋ ਟਰੱਕ ਆਪਰੇਟਰ ਜਿਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਇਨਸਾਫ ਦਿਵਾਉਣ ਦੀ ਗੱਲ ਲਈ ਅਸੀਂ ਇਕੱਠੇ ਹੋ ਕੇ ਅੱਜ ਸਾਰੇ ਅਸੀਂ ਇੱਕ ਪੋਸਟ ਦੇ ਉੱਪਰ ਹੀ ਸੌ ਸਵਾ ਸੌ ਜਿਹੜੇ ਬੰਦੇ ਸਾਡੇ ਸਾਥੀ ਹੋਰ ਵੀ ਸਾਡੇ ਇਨਸਾਫ ਪਸੰਦ ਜੋ ਲੋਕ ਨੇ ਭਵਾਨੀਗੜ੍ਹ ਦੇ ਨੇ, ਸਾਡੇ ਸੰਗਰੂਰ ਦੇ ਆ ਕੇ ਲੋਕ ਇਕੱਠੇ ਹੋਏ ਨੇ, ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਇੱਦਾਂ ਦੇ ਧੱਕਿਆਂ ਦੇ ਖਿਲਾਫ, ਸੰਘਰਸ਼ ਦੇ ਖਿਲਾਫ ਜਿੱਥੇ ਗਲਤ ਹੋ ਰਿਹਾ ਹੈਗਾ ਉੱਥੇ ਇੱਦਾਂ ਦੇ ਸੰਘਰਸ਼ ਕਰਨੇ ਪੈਣੇ, ਸਾਨੂੰ ਲੜਨਾ ਪੈਣਾ। ਜਿੱਥੇ ਸਿੱਧੇ ਤੌਰ 'ਤੇ ਕਾਕੇ ਨੇ ਨਰਿੰਦਰ ਕੌਰ ਭਰਾ ਦਾ ਨਾਮ ਲੈ ਕੇ ਵੀਡੀਓ ਦੇ ਵਿੱਚ ਇਹਦੇ ਘਰ ਵਾਲੇ ਦਾ ਨਾਮ ਮਨਦੀਪ ਲੱਖੇਵਾਲ ਦਾ ਨਾਮ ਲੈ ਕੇ ਸਟੇਟਮੈਂਟ ਦੇ ਰਿਹਾ ਹੈਗਾ, ਸਿੱਧੀ ਤੌਰ 'ਤੇ ਨਾਲ ਦੀ ਨਾਲ ਇਮੀਡੀਏਟ ਤੇ ਐਫ I R ਬਣਦੀ ਹੈ। ਇਹ ਸੁਪਰੀਮ ਕੋਰਟ ਦੀ ਰੂਲਿੰਗ ਵੀ ਹੈ। ਉਸ ਤੋਂ ਬਾਅਦ ਭਗਵੰਤ ਮਾਨ ਨੂੰ ਅਸੀਂ ਮਤਲਬ ਕਿ ਕਹਿੰਦੇ ਹਾਂ ਵੀ ਨਰਿੰਦਰ ਕੌਰ ਭਰਾ ਤੋਂ ਇਨਕੁਆਇਰੀ ਕਰਾਉਣ ਤੋਂ ਬਾਅਦ ਅਸਤੀਫਾ ਮਤਲਬ ਕਿ ਨਾਲ ਦੀ ਨਾਲ ਲਿੱਤਾ ਜਾਵੇ। ਇਹੀ ਅੱਜ ਅਸੀਂ ਮੰਗ ਕਰਦੇ ਹਾਂ।
ਐਮਐਲਏ ਸਾਹਿਬ ਕਹਿੰਦੇ ਨੇ, ਕੱਲ੍ਹ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਵੀਡੀਓ ਪਾਈ, ਉਹ ਕਹਿੰਦੇ ਵੀ ਸਾਡੇ ਮਸਲੇ ਨਾਲ ਕੋਈ ਲਾਗਾ ਦੇਗਾ ਨਹੀਂ, ਨਾ ਅਸੀਂ ਕੋਈ ਪੈਸੇ ਲੈਂਦੇ ਹਾਂ, ਨਾ ਅਸੀਂ ਕਿਸੇ ਤੋਂ ਪੈਸੇ ਰਿਸ਼ਵਤ ਵਗੈਰਾ ਦੀ ਕੋਈ ਨਹੀਂ ਲੈਂਦੇ।
ਦੇਖੋ, ਇਹ ਜੱਗ ਜ਼ਾਹਿਰ ਹੈ, ਸਾਰਾ ਸੰਗਰੂਰ ਜਾਣਦਾ, ਤੁਹਾਡਾ ਭਵਾਨੀਗੜ੍ਹ ਵੀ ਜਾਣਦਾ, ਸਾਡਾ ਸੰਗਰੂਰ ਜਾਣਦਾ ਕਿਸ ਤਰੀਕੇ ਨਾਲ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਇਹ ਲੋਕ ਐਮ ਐਲ ਏ ਮਤਲਬ ਕਿ ਹੋ ਕੇ ਵੀ ਬੜੀ ਸ਼ਰਮ ਆਉਂਦੀ ਹੈ ਸਾਨੂੰ, ਸਾਡੇ ਮਤਲਬ ਕਿ ਸੰਗਰੂਰ ਦਾ ਐਮ ਐਲ ਏ ਮਤਲਬ ਕਿ ਐਡਾ ਕਿਰਦਾਰ ਛੋਟਾ ਹੋਵੇ ਜੋ ਪੰਜ ਪੰਜ ਦਸ ਹਜ਼ਾਰ ਰੁਪਈਆ ਤੁਸੀਂ ਛੋਟੇ ਛੋਟੇ ਕੰਮਾਂ ਦੇ ਵਿੱਚ ਮੰਗਦੇ ਹੋਵੋ। ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਤਾਂ ਬਹੁਤ ਛੋਟੀ ਗੱਲ ਹੈ, ਮਤਲਬ ਕਿ ਇਸ ਤੋਂ ਵੱਧ ਵੀ ਤੁਸੀਂ ਇੱਕ ਇੱਕ ਬੰਦੇ ਤੀਹ ਲੱਖ ਰੁਪਏ ਦੀ ਕਮਿਟ ਕਰ ਕਮਿਟਮੈਂਟ ਕਰਕੇ ਤੁਸੀਂ ਤੁਹਾਨੂੰ ਪ੍ਰਧਾਨ ਬਣਾ ਕੇ ਪਚਵੰਜਾ ਲੱਖ ਰੁਪਈਆ ਫਿਰ ਤੁਸੀਂ ਪ੍ਰਧਾਨ ਬਣਾਤਾ। ਸਾਡੇ ਸੰਗਰੂਰ ਦੇ ਵਿੱਚ ਤਿੰਨ ਸਾਲ ਤੋਂ ਲਗਾਤਾਰ ਪੈਸੇ ਲੈ ਕੇ ਪ੍ਰਧਾਨ ਬਣਾਉਂਦੇ ਆ ਰਹੇ ਨੇ ਟਰੱਕ ਯੂਨੀਅਨ ਦਾ।
ਅ, ਅਗਰ ਗੱਲ ਕਰੀਏ, ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਤੋਂ ਕੋਈ ਅਸੀਂ ਪੈਸੇ ਨਹੀਂ ਮੰਗੇ, ਨਾ ਸਾਡਾ ਕੋਈ ਇਹਨਾਂ ਨਾਲ ਕੋਈ ਲਾਗਾ ਦੇਗਾ, ਕਿਵੇਂ ਦੇਖਦੇ ਹੋ?
ਇਹ ਸੰਗਰੂਰ ਦੇ ਲੋਕ ਭਲੀ ਭਾਂਤੀ ਜਾਣਦੇ ਨੇ। ਵੈਸੇ ਅਸੀਂ ਚਾਹੁੰਦੇ ਹਾਂ ਵੀ ਮੌਜੂਦਾ ਕਿਸੇ ਹਾਈ ਕੋਰਟ ਦੇ ਜੱਜ ਤੋਂ ਇਹਦੀ ਜਾਂਚ ਹੋਵੇ। ਅਸੀਂ ਆਪਦੇ ਤੌਰ 'ਤੇ ਆਪਦੀ ਸੰਸਥਾ ਵੱਲੋਂ ਅਸੀਂ ਮੇਲਾਂ ਵੀ ਕਰ ਰਹੇ ਹਾਂ। ਅਸੀਂ ਦੇਸ਼ ਦੇ ਹੋਮ ਮਿਨਿਸਟਰ ਨੂੰ ਵੀ ਮੇਲ ਕੀਤੀ ਹੈ, ਡੀ ਜੀ ਪੀ ਸਾਹਿਬ ਨੂੰ ਵੀ ਕੀਤੀ ਹੈ ਵੀ ਇਹਦਾ ਇਮੀਡੀਏਟ ਤੇ ਐਫ I R ਕਰਕੇ ਨਾਲ ਦੀ ਨਾਲ ਇਹਦਾ ਅਸਤੀਫਾ ਮਨਜ਼ੂਰ ਕਰਕੇ ਇਹਦੇ ਖਿਲਾਫ ਜਾਂਚ ਕੀਤੀ ਜਾਵੇ। ਜਿੰਨੀ ਪ੍ਰਾਪਰਟੀ ਇਹਨੇ ਤਿੰਨ ਸਾਲਾਂ ਤੋਂ ਅੱਜ ਤੱਕ ਬਣਾਈ ਹੈ, ਤੁਹਾਡੇ ਇੱਕ ਤੱਕ ਸਾਰੇ ਸਾਹਮਣੇ ਹੋਣਾ ਵੀ ਚੌਵੀ ਹਜ਼ਾਰ ਰੁਪਇਆ ਇਹ ਖੁਦ ਕਹਿੰਦੀ ਸੀ ਮੇਰੇ ਖਾਤੇ 'ਚ ਹੈ। ਚੌਵੀ ਹਜ਼ਾਰ ਤੋਂ ਚੌਵੀ ਕਰੋੜ ਰੁਪਈਆ ਤੋਂ ਵੀ ਵੱਧ ਇਹਨਾਂ ਕੋਲ ਅੱਜ ਇਨਕਮ ਦੇ ਹੋ ਸਕਦੇ ਨੇ। ਪੱਚੀ ਪੱਚੀ ਲੱਖ ਦੇ ਤੁਸੀਂ ਗੱਡੀਆਂ ਲਈ ਫਿਰਦੇ ਹੋ, ਜਿਹਦੇ ਖਾਤੇ ਚੌਵੀ ਹਜ਼ਾਰ ਰੁਪਈਆ ਹੋਵੇ ਤਾਂ ਆਪ ਹੀ ਜੱਗ ਜ਼ਾਹਿਰ ਹੈ ਵੀ ਚੌਵੀ ਹਜ਼ਾਰ ਤੋਂ ਪੱਚੀ ਪੱਚੀ ਲੱਖ ਦੇ ਤੁਸੀਂ ਗੱਡੀਆਂ ਕਿਵੇਂ ਲਈ ਫਿਰਦੇ ਹੋ? ਐਡੇ ਐਡੇ ਕੋਠੀਆਂ ਤੁਸੀਂ ਕਿੱਥੋਂ ਲੈ ਲਈਆਂ?
ਅਗਲੀ ਰਣਨੀਤੀ ਹੁਣ ਕੀ ਰਹੇਗੀ?
ਅਗਲੀ ਅਗਲੀ ਰਣਨੀਤੀ ਅਸੀਂ ਲੋਕਾਂ ਨਾਲ ਸ- ਜਿਹਨੇ ਇਨਸਾਫ ਪਸੰਦ ਲੋਕ ਨੇ, ਭਵਾਨੀਗੜ੍ਹ ਦੇ, ਸੰਗਰੂਰ ਦੇ ਸਾਰੇ ਟਰੱਕ ਆਪਰੇਟਰ ਨੇ, ਇਹਨਾਂ ਨਾਲ ਗੱਲ ਕਰਕੇ ਜਿਵੇਂ ਵੀ ਇਹ ਕਹਿਣਗੇ। ਇੱਕ ਗੱਲ ਮੈਂ ਜ਼ਰੂਰ ਇਹ ਸਾਰੇ ਲੋਕਾਂ ਨੂੰ ਕਹਿਣਾ ਚਾਹੂੰਗਾ, ਜੋ ਪੋਲੀਟੀਕਲ ਲੀਡਰ ਨੇ, ਪ- ਜੋ ਪੁਰਾਣੇ ਵੀ ਨੇ, ਜੋ ਜੋ ਚ- ਚਲੇ ਗਏ, ਉਹਨਾਂ ਤੋਂ ਵੀ ਬਚ ਕੇ ਰਹੇ। ਉਹ ਵੀ ਇੱਕ ਸਿਰਫ ਦਿਖਾਉਣ ਲਈ ਕੁਛ ਨਾ ਕੁਛ ਕਰਦੇ ਨੇ, ਬ- ਬਾਕੀ ਉਹਨਾਂ ਦਾ ਮਨ ਕੋਈ ਨਹੀਂ ਇੱਦਾਂ ਦਾ ਹੈ। ਇੱਦਾਂ ਦੀਆਂ ਗੱਲਾਂ ਕਰਕੇ ਫੇਰ ਭਰਮਾ ਕੇ ਫੇਰ ਇਹ ਦੁਬਾਰਾ ਤੌਰ ਤੇ ਪੁਰਾਣੇ ਜੋ ਹ- ਹਾਰੇ ਹੋਏ ਐਮਐਲਏ ਨੇ, ਫੇਰ ਉਹ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਫਾਇਦਾ ਉਠਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਫੇਰ ਉਹ ਐਮਐਲਏ ਬਣਨਾ ਚਾਹੁੰਦੇ ਨੇ।